ਅੱਜ ਗੱਲ ਕਰਦੇ ਹਾਂ ਹੰਕਾਰ ਔਰ ਹੀਣ ਭਾਵਨਾ ਦੀ। ਹੰਕਾਰ ਔਰ ਹੀਣ ਭਾਵਨਾ ਇੱਕੇ ਸਿੱਕੇ ਦੇ ਦੋ ਪਾਸੇ ਨੇ। ਜਿੱਥੇ ਮਨੁੱਖ ਨੂੰ ਮੈਂ ਉੱਚਾ, ਮੇਰੀ ਜਾਤ ਉੱਚੀ, ਮੇਰਾ ਧਰਮ ਉੱਚਾ, ਮੇਰਾ ਅਹੁਦਾ ਉੱਚਾ ਵਗੈਰਾ ਵਗੈਰਾ, ਉਹਦਾ ਹੰਕਾਰ ਹੁੰਦਾ ਅਤੇ ਉਹ ਆਪਣੇ ਤੋਂ ਥੱਲੇ ਵਾਲੇ ਛੋਟੇ, ਗਰੀਬ, ਛੋਟੀ ਜਾਤ, ਇਹਨਾਂ ਨੂੰ ਜੋ ਆਪਣੇ ਆਪ 'ਚ ਹੰਕਾਰ ਪਾਲ ਕੇ ਉਹਨਾਂ ਨੂੰ ਛੋਟਾ ਕਰਕੇ ਵੇਖਦਾ ਵਾ, ਉੱਥੇ ਹੀਣ ਭਾਵਨਾ ਵੀ ਜਿਹੜੀ ਆ ਬਹੁਤ ਖਤਰਨਾਕ ਸਾਬਤ ਹੁੰਦੀ ਆ। ਜਦੋਂ ਉਹਨੂੰ ਕੋਈ ਇਹ ਕਹਿੰਦਾ ਕਿ ਤੇਰੇ ਵੱਡ ਵਡੇਰਿਆਂ ਨੂੰ, ਤੇਰੇ ਪੂਰਵਜਾਂ ਨੂੰ, ਤੁਹਾਡੇ ਧਾਰਮਿਕ ਆਗੂਆਂ ਨੂੰ, ਰਾਜਨੀਤਿਕ ਆਗੂਆਂ ਨੂੰ, ਤੁਹਾਡੇ ਵੱਡ ਵਡੇਰਿਆਂ ਨੂੰ ਇਹਨਾਂ ਲੋਕਾਂ ਨੇ ਬਹੁਤ ਜਲੀਲ ਕੀਤਾ, ਬਹੁਤ ਮਾਰਿਆ ਕੁੱਟਿਆ, ਉਹਨਾਂ 'ਤੇ ਤਸ਼ੱਦਦ ਕੀਤਾ ਵਗੈਰਾ ਵਗੈਰਾ, ਉਹ ਜਦੋਂ ਉਹਦੇ ਦਿਮਾਗ ਦੇ ਵਿੱਚ ਇਹ ਗੱਲ ਭਰੀ ਜਾਂਦੀ ਹੈ, ਨਫ਼ਰਤ ਦਾ ਮੈਸੇਜ ਜਾਂਦਾ, ਤਾਂ ਫਿਰ ਉਹ ਲੋਕ ਉਹ ਕਰ ਗੁਜ਼ਰਦੇ ਨੇ ਜੋ ਕਦੇ ਕਿਸੇ ਨੇ ਸੋਚਿਆ ਵੀ ਨਹੀਂ ਹੁੰਦਾ। ਉਹਨਾਂ ਦੇ ਉਹ ਕੀਤੇ ਹੋਏ ਕੰਮ ਵੇਖ ਕੇ, ਉਹਨਾਂ ਦਾ ਰਿਐਕਟ ਵੇਖ ਕੇ ਰੂਹ ਤੱਕ ਕੰਬ ਜਾਂਦੀ, ਹਿੱਲ ਜਾਂਦੀ ਆ ਕਿ ਉਹ ਕਿੱਥੋਂ ਤੱਕ ਚਲੇ ਜਾਂਦੇ ਨੇ। ਉਹ ਮਾਰਨ, ਕੁੱਟਣ, ਵੱਢਣ, ਕਤਲੋ ਗਾਰਤ ਤੱਕ ਕੁਛ ਕੁਛ ਨਹੀਂ ਦੇਖਦੇ ਉਹ। ਜਿਹੜਾ ਹੰਕਾਰ ਆ ਉਹ ਤਾਂ ਇੱਕ ਕੈਂਸਰ ਵਰਗਾ, ਪਰ ਜਿਹੜੀ ਹੀਣ ਭਾਵਨਾ ਨਾ, ਉਹ ਇੰਨੀ ਭਿਆਨਕ, ਉਨੀ ਖਤਰਨਾਕ ਔਰ ਇੰਨੇ ਦਰਦਨਾਕ ਉਹਦੇ ਨਤੀਜੇ ਆ ਨਾ ਕਿ ਬਿਆਨ ਤੋਂ ਬਿਆਨ ਕਰਨ ਤੋਂ ਪਰੇ ਆ। ਇਹ ਦੋਵੇਂ ਹੀ ਹੰਕਾਰ ਔਰ ਹੀਣ ਭਾਵਨਾ ਨੂੰ ਆਪਣੇ ਆਪ 'ਚੋਂ ਸਾਨੂੰ ਬੜੀ ਸਖਤੀ ਦੇ ਨਾਲ ਖਤਮ ਕਰਨ ਦੀ ਜ਼ਰੂਰਤ ਹੈ, ਤਾਂ ਹੀ ਇਨਸਾਨੀਅਤ ਬਚੇਗੀ।